ਮੇਰੀ ਵੱਡੀ ਮੰਮਾ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ ਤੇ ਗੁਰਦਾਸ ਵਲੋਗ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਪਰੌਂਠੇ। ਪਰੌਂਠੇ ਬਣਾਵਾਂਗੇ ਆਪਾਂ ਮੂਲੀ ਦੇ ਤੇ ਗਾਜਰ ਦੇ, ਬਹੁਤ ਹੀ ਜ਼ਿਆਦਾ ਵਧੀਆ ਤੇ ਕਰਾਰੇ ਬਣ ਕੇ ਤਿਆਰ ਹੋਣਗੇ। ਤੇ ਪਰੌਂਠਿਆਂ ਨੂੰ ਬਣਾਉਣ ਵਾਸਤੇ ਆਪਾਂ ਇੱਥੇ ਹਰਾ ਧਨੀਆ ਤੇ ਹਰੀ ਲੈ ਲਈ ਆ ਫਰੈਸ਼ ਮੇਥੀ ਤੇ ਨਾਲ ਇੱਕ ਮੂਲੀ, ਇੱਕ ਗਾਜਰ, ਅਦਰਕ ਲਿਆ ਥੋੜਾ ਜਿਹਾ ਤੇ ਇੱਕ ਲਿਆ ਪਿਆਜ਼ ਤੇ ਥੋੜੀਆਂ ਜਿਹੀਆਂ ਲਈਆਂ ਆਪਾਂ 10-12 ਹਰੀਆਂ ਮਿਰਚਾਂ। ਬਿਲਕੁਲ ਕੌੜੀਆਂ ਨਹੀਂ ਹੈਗੀਆਂ ਮਿਰਚਾਂ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵਧਾ ਘਟਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਮੂਲੀ ਤੇ ਗਾਜਰ ਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਸਾਰੇ ਸਮਾਨ ਨੂੰ ਆਪਾਂ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਛਿੱਲ ਕੇ ਰੱਖ ਲਿਆ।
ਮੰਮਾ, ਕਿੰਨੀ ਸੋਹਣੀ ਲੱਗਦੀ ਮੂਲੀ।
ਵੱਲ ਪਏ ਆ ਨਾ, ਇਸ ਕਰਕੇ। ਮੈਕੂ, ਗਾਜਰ ਦੇ ਤੇ ਮੂਲੀ ਦੇ ਇਕੱਠੇ ਪਰੌਂਠੇ ਖਾਦੇ ਕਦੀ? ਨਹੀਂ, ਅੱਜ ਬਣਾਵਾਂਗੇ। ਮੂਲੀ ਵੀ ਆਪਾਂ ਕੱਦੂਕਸ਼ ਕਰ ਲਈ ਆ ਤੇ ਹੁਣ ਧਨੀਆ ਤੇ ਮੇਥੀ ਨੂੰ ਆਪਾਂ ਕਟਿੰਗ ਕਰ ਲੈਂਦੇ ਆ। ਤੇ ਨਾਲ ਹੀ ਆਪਾਂ ਥੋੜੇ ਜਿਹੇ ਪਾ ਲਾਂਗੇ ਜੀ ਕੂਲੇ ਕੂਲੇ ਮੂਲੀਆਂ ਦੇ ਪੱਤੇ। ਇੱਕ ਪਾ ਲਾਂਗੇ ਪਿਆਜ਼ ਕੱਟ ਕੇ। ਅਦਰਕ ਤੇ ਹਰੀਆਂ ਮਿਰਚਾਂ ਨੂੰ ਆਪਾਂ ਕੁੱਟ ਕੇ ਪਾਵਾਂਗੇ। ਤੇ ਹੁਣ ਇਹਨਾਂ ਨੂੰ ਕੁੱਟ ਲੈਨੇ ਆ, ਜ਼ਿਆਦਾ ਬਰੀਕ ਨਹੀਂ ਕਰਨੀਆਂ, ਥੋੜੀਆਂ ਜਿਹੀਆਂ ਦਰਦਰੀਆਂ ਜਿਹੀਆਂ ਰੱਖਾਂਗੇ। ਚਲੋ ਜੀ, ਆਪਾਂ ਮਿਰਚਾਂ ਤੇ ਅਦਰਕ ਕੁੱਟ ਲਏ ਨੇ ਤੇ ਹੁਣ ਆਪਾਂ ਆਟੇ ਦੀ ਤਿਆਰੀ ਕਰਦੇ ਹਾਂ। ਕੱਦੂਕਸ਼ ਕੀਤਾ ਹੋਇਆ ਕੱਟੇ ਹੋਏ ਪਿਆਜ਼ ਆਪਾਂ ਆਟੇ ਦੇ ਵਿੱਚ ਮਿਕਸ ਕਰ ਦਿੰਨੇ ਆ।
ਤੇ ਨਾਲ ਹੀ ਆਪਾਂ ਹਰੀ ਮਿਰਚ ਤੇ ਅਦਰਕ ਜਿਹੜਾ ਕੁੱਟਿਆ, ਇਹਨਾਂ ਨੂੰ ਵੀ ਪਾ ਦਾਂਗੇ। ਤੁਸੀਂ ਆਟੇ ਦੇ ਹਿਸਾਬ ਨਾਲ ਸਾਰੇ ਸਮਾਨ ਦੀ ਤਿਆਰੀ ਕਰਨੀ ਹੈ, ਜਿੰਨਾ ਤੁਹਾਨੂੰ ਆਟਾ ਚਾਹੀਦਾ ਉਹਦੇ ਹਿਸਾਬ ਨਾਲ ਤੁਸੀਂ ਸਮਾਨ ਕੱਟ ਲਿਓ। ਤੇ ਇੱਕ ਚਮਚ ਭਰ ਕੇ ਪਾ ਦਾਂਗੇ ਜੀ ਆਪਾਂ ਅਜਵਾਇਣ ਦਾ, ਇੱਕ ਤੋਂ ਥੋੜਾ ਜਿਹਾ ਜ਼ਿਆਦਾ ਪਾ ਦਿੰਦੇ ਆ। ਤੇ ਅੱਧਾ ਚਮਚ ਪਾ ਦਾਂਗੇ ਆਪਾਂ ਲਾਲ ਮਿਰਚ ਦਾ, ਤੇ ਇੱਕ ਚਮਚ ਪਾ ਦਾਂਗੇ ਜੀ ਆਪਾਂ ਹਲਦੀ ਦਾ। ਇਹਦੇ ਨਾਲ ਜਿਹੜਾ ਰੋਟੀਆਂ ਦਾ ਕਲਰ ਆ ਬਹੁਤ ਵਧੀਆ ਹੁੰਦਾ। ਤੇ ਪੀਸਿਆ ਹੋਇਆ ਧਨੀਆ ਇੱਕ ਚਮਚ। ਤੇ ਆਟੇ ਦੇ ਵਿੱਚ ਮੂਲੀਆਂ ਤੇ ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਿਆ ਮਿਕਸ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਸਖਤ ਗੁੰਨਾਂਗੇ, ਕਿਉਂਕਿ ਮੂਲੀਆਂ ਨੇ ਤੇ ਗਾਜਰਾਂ ਨੇ ਅਜੇ ਆਪਣਾ ਪਾਣੀ ਛੱਡਣਾ ਹੈ। ਆਟਾ ਆਪਾਂ ਗੁੰਨ ਲਿਆ ਤੇ ਹੁਣ ਆਪਾਂ ਬਣਾਉਂਦੇ ਆ ਜੀ ਗਰਮਾ ਗਰਮ ਪਰੌਂਠੇ ਤੇ ਬੱਚਿਆਂ ਨੂੰ ਖਵਾਉਂਦੇ ਆ। ਤੇ ਲਓ ਜੀ, ਹੁਣ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰੀਏ, ਗਾਜਰਾਂ ਵਾਲੇ ਤੇ ਮੂਲੀਆਂ ਵਾਲੇ ਮਿਕਸ ਪਰੌਂਠੇ। ਪੇੜਾ ਤੁਸੀਂ ਜਿੰਨੀ ਤੁਹਾਨੂੰ ਭਾਰੀ ਰੋਟੀ ਪਸੰਦ ਆ, ਤੁਸੀਂ ਉਹਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਤੇ ਖੁੱਲਾ ਜਿਹਾ ਲਾ ਕੇ ਆਪਾਂ ਸੁੱਕਾ ਆਟਾ ਤੇ ਪਰੌਂਠੇ ਬਣਾ ਲੈਂਦੇ ਆ। ਰੋਟੀ ਦੀ ਸਾਈਡ ਨੂੰ ਕਰ ਦਿੰਦੇ ਆ ਜੀ ਚੇਂਜ, ਤੇ ਘਿਓ ਲਾ ਕੇ ਤੇ ਇਹਨੂੰ ਸੇਕ ਲੈਂਦੇ ਆ। ਮੈਂ ਕਿਹਾ ਤੇਰੀ ਪਰੌਂਠੀ ਬਣ ਚੱਲੀ ਆ ਤੇ ਖਾ ਕੇ ਦੱਸੀ ਚੰਗਾ। ਤੇ ਲਓ ਜੀ, ਪਰੌਂਠੀ ਆਪਣੀ ਬਣ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣੀ ਆ। ਤੇ ਹੁਣ ਆਪਾਂ ਦਿੰਨੇ ਆ ਜੀ ਗੁੜੀਆ ਨੂੰ। ਮੈਂ ਕੋ ਠੰਡੀ ਹੋ ਲੈਣ ਦੇ ਇੱਕ ਮਿੰਟ ਪੁੱਤ, ਠੰਡੀ ਹੋ ਲੈਣ ਦੇ, ਫਿਰ ਦਿੰਨੇ ਆ।
ਹੁਣ ਖਾਵਾਂ?
ਪਰੌਂਠੀ ਖਾ ਕੇ ਦੇਖੋ।
ਕਿੱਦਾਂ ਦੀ ਬਣੀ ਹੈ?
Very tasty.
ਚਲੋ ਜੀ, ਆਪਾਂ ਇਸੇ ਤਰ੍ਹਾਂ ਹੀ ਘਿਓ ਲਾ ਲਾ ਕੇ ਸਾਰੀਆਂ ਪਰੌਂਠੀਆਂ ਨੂੰ ਬਣਾ ਕੇ ਤਿਆਰ ਕਰ ਲੈਂਦੇ ਆ।
ਖਾ ਕੇ ਵੇਖੋ।
ਚਲੋ ਜੀ, ਵੀਡੀਓ ਦਾ ਕਰਦੇ ਆ ਨਾਲ ਹੀ ਐਂਡ ਤੇ ਆਪਾਂ ਦਿੰਨੇ ਆ ਜੀ ਬੱਚਿਆਂ ਨੂੰ ਪਰੌਂਠੀਆਂ ਖਾਣ ਵਾਸਤੇ। ਤੇ ਅੱਜ ਦੀਆਂ ਪਰੌਂਠੀਆਂ ਨੂੰ ਆਪਾਂ ਦਵਾਂਗੇ ਜੀ ਚਾਹ ਨਾਲ ਸਰਵ ਕਰਾਂਗੇ। ਤੇ ਕੱਪਾਂ 'ਚ ਪਾ ਲੈਂਦੇ ਆ ਗਰਮਾ ਗਰਮ ਚਾਹ ਤੇ ਨਾਲ ਮੂਲੀ ਗਾਜਰ ਦੇ ਮਿਕਸ ਪਰੌਂਠੇ। ਲਓ ਬੱਚੋ।